Rolling slow, yeah. The sun sinking low. Ooh, yeah. Hitting up the boulevard, see the palm trees glow. Caddy drop top, got the rims on shine. West Coast living where it's always fine. Barbecue grilling, got the smoke in the air. Neighbors pulling up, good vibes everywhere. Talk box singing, let the synthesizer Palm trees swaying with the ocean as my guide.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਵਾ ਅੰਮ੍ਰਿਤ ਭਾਈ ਦਾ ਬਰਥਡੇ ਤੇ ਅਸੀਂ ਕਰਨ ਲੱਗੇ ਆਂ ਸੈਲੀਬ੍ਰੇਟ, ਤੇ ਤੁਹਾਨੂੰ ਹੁਣ ਦਿਖਾਵਾਂਗੇ ਸੈਲੀਬ੍ਰੇਟ ਕਰਨਾ। ਰੁਕ ਜਾਓ।
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਵੀ। ਅੱਗੇ ਵਲੌਗ ਤੇ ਸਟਾਰਟ ਕਰ ਹੀ ਦਿੱਤਾ ਮਨੂ ਨੇ। ਤੇ ਦੇਖੋ, ਅੱਜ ਸ਼ਾਮ ਦਾ ਟਾਈਮ ਆ ਤੇ ਅੱਜ ਹੈਗਾ ਸ਼ਨੀਵਾਰ ਤੇ ਅੱਜ ਤਰੀਕ ਹੈਗੀ ਆ 10 ਤਰੀਕ। ਹਾਂਜੀ, ਅੱਜ ਦਾ ਵਲੌਗ ਤੇ ਅੱਜ ਦਾ ਵਲੌਗ ਸ਼ੁਰੂ ਕੀਤਾ ਆ, ਹੁਣੇ ਕੀਤਾ, ਅਜੇ ਦਿਨੇ ਨਹੀਂ ਕੀਤਾ। ਤੇ ਅੱਜ ਵਲੌਗ ਬਣਾਉਣ ਦਾ ਕਾਰਨ ਇਹ ਕਿ ਅੱਜ ਮੇਰੇ ਭਤੀਜੇ ਦਾ ਜਨਮ ਦਿਨ ਆ, ਅੰਮ੍ਰਿਤਪਾਲ ਸਿੰਘ ਦਾ। ਤੇ ਅੱਜ ਮੇਰੇ ਖਿਆਲ 18, 19 ਸਾਲ ਲੱਗਾ ਅੱਜ, ਹੈਂ? 19 ਦਾ ਹੋ ਗਿਆ, 20ਵਾਂ ਸਾਲ ਲੱਗ ਗਿਆ ਜਵਾਨ ਨੂੰ। ਇਹ ਜਵਾਨ ਨੂੰ, ਇਹ ਜਵਾਨ ਨੂੰ 20 ਸਾਲ ਹੋ ਗਿਆ, 20 ਸਾਲਾਂ ਦਾ ਅੱਜ ਹੋ ਗਿਆ, ਮਤਲਬ ਕਿ 20ਵਾਂ ਲੱਗ ਗਿਆ, 19 ਦਾ ਹੋ ਗਿਆ। ਤੇ ਬੜਾ ਪਿਆਰਾ ਵਾ ਤੇ ਬੜਾ ਸੂਝਵਾਨ ਬੀਬਾ ਬੱਚਾ। ਤੇ ਅੱਜ ਇਹਦਾ ਜਨਮ ਦਿਨ ਆ, ਤੁਸੀਂ ਵਧਾਈ ਦਿਓ। ਚਲੋ, ਇਹ ਵੈਸੇ ਤਾਂ ਚਲੋ, ਮਹਾਰਾਜ ਕਿਰਪਾ ਕਰੇ, ਵੱਡੀਆਂ ਵੱਡੀਆਂ ਉਮਰਾਂ ਕਰੇ ਸੱਚੇ ਪਾਤਸ਼ਾਹ ਬੱਚਿਆਂ ਦੀਆਂ। ਪਰ ਅੱਜ ਵਲੌਗ ਸ਼ੁਰੂ ਕੀਤਾ, ਰਾਤ ਨੂੰ ਬਲੈਕ ਆਊਟ ਹੋ ਜਾਣਾ ਵਾ। ਤੇ ਇਹ ਡਰ ਵੀ ਹੈ ਥੋੜ੍ਹਾ ਜਿਹਾ ਕਿ ਮਤਲਬ ਕਿ ਜੰਗ ਦੇ ਚੱਲ ਰਹੀ ਹੈ ਜੰਗ, ਮੰਨ ਲਓ ਵੀ ਆਪਾਂ ਇਹੋ ਕਹਿ ਸਕਦੇ ਹਾਂ ਕਿ ਜੰਗ ਚੱਲ ਰਹੀ ਹੈ। ਮਹਾਰਾਜ ਕਿਰਪਾ ਕਰੇ, ਨਹੀਂ ਹੋਣੀ ਚਾਹੀਦੀ। ਗੁਰੂ ਕਿਰਪਾ ਕਰੇ, ਸਾਰਿਆਂ ਦੀ ਸੁੱਖ ਸ਼ਾਂਤੀ ਚਾਹੀਦੀ ਹੈ। ਪਾਕਿਸਤਾਨ ਵੀ ਆਪਣਾ ਪੰਜਾਬ ਹੈ, ਆਪਣੇ ਭਾਈ ਆ, ਤੇ ਹਿੰਦੁਸਤਾਨ ਵੀ ਆਪਣਾ ਹੀ ਆ। ਤੇ ਵਾਹਿਗੁਰੂ ਕਿਰਪਾ ਕਰੇ ਪਾਤਸ਼ਾਹ, ਸਾਰਿਆਂ ਦਾ, ਸਭ ਦਾ ਭਲਾ ਕਰੇ। ਪਰ ਇੱਕ ਗੱਲ ਆ ਵੀ ਕਿ ਜੇ ਸਾਡਾ ਵਲੌਗ ਵੇਖ ਕੇ ਕਹਿਣਾ ਵਾ ਕਿ ਜਿਵੇਂ ਤੁਸੀਂ ਟਾਈਟੈਨਿਕ ਫਿਲਮ ਦੇ ਵਿੱਚ ਜਹਾਜ਼ ਡੁੱਬਣ ਡਿਆ ਹੁੰਦਾ ਤੇ ਉੱਧਰੋਂ ਜਿਹੜੇ ਸਾਜੀ ਆ, ਉਹ ਆਪਣੇ ਸਾਜ਼ ਵਜਾਈ ਜਾਂਦੇ।
ਸਾਡੀ ਤੇ ਉਹ ਗੱਲ ਐ, ਉੱਧਰ ਜੰਗ ਲੱਗਾ ਤੇ ਅਸੀਂ ਜਨਮ ਦਿਨ ਮਨਾਉਣ ਡਏ।
ਕੀ ਪਤਾ ਕਿੱਥੇ ਮਿਜ਼ਾਈਲ ਡਿੱਗ ਜਾਣੀ ਆ।
ਆਹੋ।
ਜਨਮ ਦਿਨ ਤੇ ਮਨਾਈਏ।
ਜਨਮ ਦਿਨ ਤੇ ਮਨਾਈਏ, ਕੀ ਪਤਾ ਕਿੱਥੇ ਮਿਜ਼ਾਈਲ ਡਿੱਗ ਪੈਣੀ ਕਹਿੰਦੀ। ਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਸਭ ਦਾ ਭਲਾ ਕਰਨ ਤੇ ਸਾਰਿਆਂ ਨੂੰ ਹੱਸਦਿਆਂ ਖੇਡਦਿਆਂ ਰੱਖੇ, ਮਹਾਰਾਜ ਕਿਰਪਾ ਕਰੇ। ਤੇ ਅੱਜ ਵਲੌਗ ਸ਼ੁਰੂ ਕੀਤਾ ਵਾ ਤੇ ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਅਰਦਾਸ ਹੈ ਮਹਾਰਾਜ ਜੀ ਅੱਗੇ, ਸੱਚੇ ਪਾਤਸ਼ਾਹ ਅੱਗੇ ਕਿ ਪਾਤਸ਼ਾਹ ਇਹ ਜੰਗ ਰੁਕ ਜਾਵੇ, ਕਿਸੇ ਵੀ ਤਰ੍ਹਾਂ ਕੋਈ ਚਮਤਕਾਰ ਐਸਾ ਕਰੋ ਮਹਾਰਾਜ ਜੀ ਕਿ ਇਹ ਜੰਗ ਜਿਹੜਾ ਰੁਕ ਜਾਵੇ ਤੇ ਕਿਸੇ ਦਾ ਵੀ ਮਤਲਬ ਕਿ ਕੋਈ ਨੁਕਸਾਨ, ਜ਼ਿਆਦਾ ਨੁਕਸਾਨ ਨਾ ਹੋਵੇ। ਦੋਵੇਂ ਮੁਲਕ ਆਪਣੇ ਨੇ, ਪੂਰਾ ਸੰਸਾਰ ਹੀ ਆਪਣਾ ਆ ਜੀ। ਗੁਰੂ ਸਾਹਿਬ ਕਿਰਪਾ ਕਰੇ। ਕੀ ਕਰਕੇ?
ਔਰ ਹੀ ਨਿੱਕੀ ਨਹੀਂ ਲੈ ਕੇ ਬੋਤਲ।
ਹਾਂਜੀ ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ ਕਹਿ ਦਿਓ ਤੁਸੀਂ ਵੀ। ਇਹ ਮੁੰਡੇ ਦੇ ਪਾਪਾ ਜੀ, ਅੱਜ 19 ਸਾਲ ਹੋ ਗਏ ਆ ਇਹਨਾਂ ਦੇ ਪੁੱਤ ਨੂੰ ਸੰਸਾਰ ਤੇ ਆਇਆਂ ਨੂੰ। ਤੇ ਮਹਾਰਾਜ ਕਿਰਪਾ ਕਰੇ। ਤੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਮਹਾਰਾਜ ਵੱਡਿਆਂ ਬੱਚਿਆਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ।
ਹਾਂ।
ਤੇ ਸਾਰੇ ਸੰਸਾਰ ਨੂੰ ਸੁਖੀ ਰੱਖੇ ਵਾਹਿਗੁਰੂ।
ਵਾਹਿਗੁਰੂ ਜੀ। ਮੈਂ ਇਹੋ ਗੱਲ ਕਰਨ ਡਿਆ ਕਿ ਆਪਾਂ ਜਨਮ ਦਿਨ ਮਨਾਉਣ ਡੇ ਤੇ ਇੱਧਰ ਜੰਗ ਲੱਗੀ ਏ ਸਾਰੇ ਪਾਸੇ।
ਬੱਚਿਆਂ ਨੂੰ ਇਸ ਗੱਲ ਦਾ ਨਹੀਂ ਪਤਾ।
ਹਾਂ, ਪਰ ਉਹ ਗੱਲ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਸਾਰਿਆਂ ਨੂੰ ਹੱਸਦਿਆਂ ਖੇਡਦਿਆਂ ਰੱਖੇ ਤੇ ਚੜ੍ਹਦੀਆਂ ਕਲਾ ਕਰੇ, ਮਹਾਰਾਜ ਸਾਰਿਆਂ ਦਾ ਭਲਾ ਕਰੇ।
ਚੜ੍ਹਦੀ ਕਲਾ ਰੱਖੇ।
ਇਹ ਮੁੰਡੇ ਦੀ ਮਾਂ ਹੈ, ਆਹ ਮੁੰਡੇ ਦੀ ਮਾਂ ਹੈ ਜੀ ਜਾਂਦੀ।
105, 104।
ਕੀ ਆਂਹਦੇ, ਕੀ ਹੋਇਆ? ਉੱਚਾ ਪਿੰਡ ਕਪੂਰਥਲਾ। ਅੱਛਾ, ਕ੍ਰਿਕਟ ਆ, ਕ੍ਰਿਕਟ ਆ। ਲੈ ਮੈਂ ਖਰੇ ਜੰਗ ਦਾ ਕੁਝ ਹੋਇਆ ਵਾ ਤੇ ਇਸੇ ਤਰ੍ਹਾਂ ਖਬਰਾਂ ਆਉਣ ਡਈਆਂ ਨਾ, ਕਦੀ ਕੋਈ ਏਦਾਂ ਕੱਲਾ ਕੱਲਾ ਪਿੰਡ ਕਰਕੇ ਦੱਸਦੇ ਆ ਵੀ ਏਦਾਂ ਹੋਇਆ ਕਦੇ, ਹਨਾ।
ਤੇਰਾ ਬੇਟਾ।
ਸਜਾਵਟ ਕਿਵੇਂ ਦੀ ਲੱਗੀ ਤੁਹਾਨੂੰ? ਲਓ, ਇਹ ਆਪਣਾ ਪਰਿਵਾਰ ਸਾਰਾ ਜੀ।
ਨਹੀਂ, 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 ਸਹੀ ਹੈ।
ਵਿੱਚੋਂ ਲੋਗੋ ਲੈ ਲੈਣਾ।
ਪੱਖਾ ਬੰਦ ਕਰ ਲਾ।
ਪਰਾਂ ਹੋ।
ਮੈਂ ਨਹੀਂ ਅੱਗ ਉੱਗ ਲਾਉਣੀ ਇਹਨੂੰ ਇਹ।
ਫੋਟੋ ਲੈ ਲਈ, ਫੋਟੋ।
ਫੇਰ ਬਾਲ ਦਿੰਦਾ ਏ। ਫੂਕ ਮਾਰ ਕੇ ਬਾਲ
ਮਾਰ ਲੋ, ਇਕੱਲੇ ਡੇ।
ਫੂਕ ਮਾਰ ਕੇ ਬਾਲ ਦਿੰਦਾ ਫੇਰ ਮੋਮਬੱਤੀ।
ਦੋ ਦੋ ਤਿੰਨ ਤਿੰਨ ਆਈਫੋਨ ਆ ਆਪਣੇ ਕੋਲ। ਇੱਕ ਵੇਟ, ਵੇਟ। ਇੱਧਰ। ਹੈਲੋ।
ਆਪਾਂ ਪੂਰੀ ਯਾਦ ਹੀ ਪਾਉਣੀ ਆ ਤੇ ਨਹੀਂ।
ਇੱਧਰ ਵੇਖਿਓ ਪਾਪਾ ਜੀ।
ਜਦੋਂ ਮਰਜ਼ੀ, ਜਦੋਂ ਮਰਜ਼ੀ ਵੇਖੀ ਜਾ YouTube ਤੋਂ। ਹਨਾ?
ਲੈ, ਖਾ ਲਾ, ਖਾ ਲਾ, ਖਾ ਲਾ। ਜੀ ਦਾ ਰਵੇ। ਚੜ੍ਹਦੀ ਕਲਾ ਰੱਖੇ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਆ ਤੂੰ ਕ੍ਰਿਕਟ ਦਾ ਹੀ ਕਰੇ ਵੇਖੀ ਜਾ, ਤੈਨੂੰ ਭੈਣ ਚੋਦ ਗੱਲ।
ਬਾਬਾ ਜਿੱਤ ਲਿਆ, ਕੀ ਦੱਸਣਾ।
ਤੂੰ ਉਹ ਗੱਲ ਵੀ
ਹੁਣ ਬੀਪ ਲਾਉਣੀ ਪੈਣੀ ਇੱਥੇ।
ਲਓ ਜੀ, ਮੈਂ ਆ ਜਾਣਾ ਇੱਧਰ ਸਾਈਡ।
<laughs>
ਬੀਬੀਆਂ ਕਿੱਧਰ ਬਹਿੰਦੀਆਂ ਹੁੰਦੀਆਂ?
ਉਹ ਕੋਈ ਨਹੀਂ, ਜਿੱਧਰ ਮਰਜ਼ੀ ਬਹਿ ਜਾਓ, ਕੋਈ ਨਹੀਂ ਆ।
ਤੇ ਦੋ ਥੋੜਾ ਹੋਣਾ ਇੱਥੇ।
ਇੱਥੇ ਕਿਹੜੇ ਫੋਟੋਗ੍ਰਾਫਰ ਬੈਠੇ ਆ?
Happy birthday to you.
ਦੇਖਿਓ ਮੋਮ।
Happy birthday ਲੈ।
ਆਓ ਪ੍ਰੀਤ ਦੇ ਫੋਨ ਚ।
ਪੰਘੂੜੇ ਵਿੱਚ।
ਫੋਟੋ ਲੈ ਲਈ।
ਇੱਧਰ ਨੂੰ।
ਬਾਬੇ ਵਿੱਚ ਘੋੜਾ ਰੱਖਦਾ।
ਵੇਟ।
ਤੇਰਾ ਘੋੜੇ ਵਰਗਾ।
ਏਦਾਂ ਹੀ ਆ ਫਿਰ ਯੁਵਰਾਜ ਸਿੰਘ ਐਵੇਂ ਨਹੀਂ।
ਨਹੀਂ, ਉਹ ਵੀ ਬਾਅਦ ਚ
ਲੈ ਜਾਊਗਾ। ਉਹ ਲੈ ਜਾਊਗਾ।
ਬੰਦ ਕਰ ਦੇ 2 ਮਿੰਟ।
ਇਹ ਨਹੀਂ। ਸਾਰਾ ਆਪੇ ਹੀ ਖਾ ਲਾ।
ਹੱਥ ਤੋਂ ਫੜ ਲੋ। ਫੜ ਲਾ।
ਚਲੋ। ਚਲੋ।
ਇਹਨੂੰ ਰੱਖ, ਇਹਨੂੰ ਰੱਖ।
ਖਿੱਚਦੀ ਆ।
ਉਦਾਂ ਹੀ।
ਏਦਾਂ ਨਹੀਂ ਮੈਂ ਖਿੱਚਦਾ ਹੁੰਦਾ।
ਪੈ ਲਓ। ਐਸੇ ਹੀ ਹੋ ਕੇ ਬੈ।
ਵੇਟ।
ਚੱਲ ਆ ਜਾ।
ਇਹਦੇ ਟਾਂਗਾਂ ਲੱਗੀਆਂ ਵਾ ਇੱਧਰ ਹੀ ਹੈਂ, ਬਰਗਰਾਂ ਦੀਆਂ, ਬਰਗਰ ਖਾਣ ਦਾ ਵੀ ਚੰਗਾ। ਮਨੂ, ਮੇਰਾ ਵੀ ਆਉਣ ਡਿਆ ਨਾਲ।
ਚਲੋ ਜਾ।
ਮੇਰੀ ਤੇ ਨਹੀਂ ਆਉਂਦੀ?
ਚੱਲ।
ਮੇਰੀ ਵੀ ਆਉਂਦੀ।
ਹੁਣ ਇੱਕ ਪਤਾ ਕੀ ਕਰਨਾ ਵਾ, ਕੇਕ ਨਹੀਂ ਲਿਆਉਣਾ, ਇੰਨੀ ਖਿੱਚ ਕਰਨਾ।
ਪ੍ਰੀਤ ਨਾਲ ਨੱਕ ਥੋੜਾ ਐ ਕਰ।
ਸਹੀ ਗੱਲ।
ਜਿਵੇਂ ਐ ਨੀ ਲਾਇਆ ਹੁੰਦਾ।
ਧੋਤਾ, ਮੈਂ ਕਿਹਾ ਮੂੰਹ ਧੋਣਾ।
ਕੋਈ ਨਹੀਂ, ਫਿਲਟਰ ਲੱਗ ਜੂਗਾ।
ਇਹ ਨਹੀਂ ਪਾਉਣਾ ਵਿੱਚ।
ਪਾਉਣਾ ਨਹੀਂ।
ਆ ਲੈ 100 ਰੁਪਏ ਤੇਰਾ, 100 ਰੁਪਏ।
ਆ ਲੈ, ਕੀ ਕਰਾਤਾ ਈ ਮੇਰਾ? ਲੈ ਲਾ।
ਵਧੀਆ।
ਲੈ।
ਸਾਡੀ ਦੋਵਾਂ ਦੀ।
ਲੈ ਸੋਹਣੀ ਆਈ।
ਇਹ ਕੀ ਕਰਾਤਾ?
ਉਹ ਪਿਘਲ ਜਾਣਾ।
ਸੋਹਣੀ ਆਈਆਂ ਵਾ।
ਉਹ
ਏਦਾਂ ਕਰੀ ਜਾਂਦੇ।
ਪਤਾ ਕੀ, ਥੱਲੇ ਜਿਹੇ ਨੂੰ ਹੋਵੇ ਖਿੱਚੋ। ਚਲੋ ਠੀਕ ਆ।
ਗਰਮੀ ਲੱਗੀ ਸਭੀ ਨੇ।
ਚੱਲ ਠੀਕ ਆ, ਆਡੀ ਖਿੱਚੀ ਹੁਣ।
ਆ ਵੀ ਆਪ ਸਹੀ ਆਈ ਆ।
ਨਹੀਂ, ਇੰਨੀ ਨਹੀਂ, ਅੱਗੇ ਅੱਗੇ ਆ ਕੇ ਸਿਰਫ ਨਾ ਗੁਬਾਰੇ ਹੁਣ ਅੱਗੇ ਆ ਜਾ 2x 2.5x portrait ਚ ਅੱਗੇ ਆ ਕੇ ਜਿਹੜੀ ਸਿਰ ਓ।
ਰਾਜਾ ਜੀ।
ਉਹ ਇਦਾਂ ਨਾ ਮੁੜ ਕੇ ਉਹ ਵੀਡੀਓ ਜਿੱਦਾਂ ਆਉਂਦੀ ਹੈ, ਉਹ ਇਦਾਂ ਰਿੜ ਜਾਂਦਾ ਕੇਕ।
ਪਟਾਕੇ ਵਾਲਾ ਨਾ ਹੋਵੇ।
ਜਿੱਦਾਂ ਇੱਕ ਫੂਕ ਮਾਰ ਲੱਗਦੀ ਤੇ ਦੰਦ ਨਿਕਲ ਜਾਂਦੇ।
ਦੰਦ ਨਿਕਲਿਆ।
ਤੈਨੂੰ ਉਹ ਲਾ ਟੈਗ ਵਿੱਚ।
ਐ ਕਰ ਤੇ
ਮੈਂ ਇੱਧਰ ਕਰਕੇ ਪਾ ਦਾਂ।
ਇਹ ਕੱਢ ਤੂੰ।
ਸਿੱਧਾ ਹੀ।
ਉਹ ਤਾਂ ਸੀਟ ਤੋਂ ਪਰਾਂ ਕਰਦੇ ਉਹ ਕਰਨ ਤੇ ਉਹ ਤਾਂ ਉੱਤੇ ਬਹਿ ਜਾਂਦਾ, ਢੱਕਣ ਜਿਹਾ ਉਹਦਾ। ਲੈ ਲੈ।
ਬੜਾ ਸਵਾਦ।
ਲਾ।
ਆ ਜਾਓ ਹੁਣ, ਇੱਕ ਕੰਮ ਕਰ।
ਤੈਨੂੰ ਕੰਮ ਹੈ।
ਉਹ ਬੱਲੇ।
ਸਹੀ ਆਉਂਦੀ।
ਆ ਮੇਰਾ ਹੀ। ਅੱਧੀ
ਕਿੱਥੇ ਲਈ ਜਾਂਦੀ? ਸਹੀ ਹੁੰਦੀ ਨਾ, ਹਨਾ? ਇਦਾਂ ਹੀ ਸਹੀ ਹੁੰਦੀ। ਇੱਧਰ ਨੂੰ, ਇੱਧਰ ਨੂੰ ਬਹੁਤ ਘੱਟ ਬਣਾਉਣਾ, ਇੱਧਰ ਨੂੰ।
ਇਹ ਆ ਮੈਂ
ਉਹ ਪਰਾਂ ਖਚਾਲਾ ਕੱਲਾ ਕੱਲਾ। ਖੱਟੀ।
ਇਹ ਵੱਡਾ ਹੀ ਪੀਸ।
ਵੱਡੇ ਆ।
ਆਹੋ।
ਉਹ ਬਹੁਤ ਖਲੀ ਆਉਂਦੀ ਓਏ।
ਖਿਚਾਉਣੀ ਆ ਉਹਦੀ ਖਿੱਚਦੇ ਆ ਨਾਲ।
ਤਾਜ ਦਾ ਮੂੰਹ। ਤਾਜ ਦਾ ਮੂੰਹ।
ਹਾਂ, ਤਾਂ ਵੀ।
ਲੈ।
ਉਹ ਇੰਨਾ ਜ਼ਿਆਦਾ ਵਾ।
ਵਾਹ।
ਓਏ, ਇਹਨੂੰ ਦੋ ਜਗ੍ਹਾ ਕਰ ਤੇ ਤੇ ਲਓ।
ਨਾ ਲਾਗੇ ਕਰਕੇ।
ਕਹਿ ਦੋ ਵੀ ਸਿੱਧਾ ਹੋ ਜਾ।
ਹੋ।
ਇਹਨੂੰ ਮੈਂ ਕੀ ਸਿੱਧਾ ਕਰ ਲਾਂ?
ਪਲੇਟਾਂ ਬਣੀ ਦੀਆਂ ਦਿਲ ਵਾਲੀਆਂ।
ਚੱਲ ਇੱਧਰ ਨੂੰ ਜਿਹੜਾ ਤੀਰ ਉਹਨੂੰ ਕਰ ਸਿੱਧਾ ਕੋਈ ਨਾ।
ਲਓ ਜੀ। ਲੈ ਲਓ।
ਲੱਗਾ ਹੀ।
ਲੈ ਲਓ।
ਤੀਰ ਉੱਤੇ ਲੱਗਾ।
ਇਹ ਅੱਧਾ ਵਗਾ ਵੀ ਦਿੱਤਾ।
ਮੈਨੂੰ ਆ ਦਿਓ, ਆ ਜਿਹੜਾ ਉੱਤੇ ਆ ਚੀਜ਼।
ਇਹ ਤੇ ਕਾਕਾ ਬੁੱਕ ਕੀਤਾ।
ਆਵੇ ਆਵੇ ਮਨੂ ਦੇ ਲੈ।
ਆਹ ਸਾਈਡ ਘੁੰਮਾ, ਕੀ ਕਰਦੇ ਤੁਸੀਂ?
ਅਮਰ ਤਾਂ ਕੀ ਆ ਹੋਰ ਨਾਲ।
ਧੰਨਵਾਦ।
ਸਾਫ਼ ਕਰ ਲਾ।
ਤੁਸੀਂ ਉਤੋਂ ਕੱਟ ਕੇ।
ਮੈਂ ਪੁੱਠੇ ਪਾਸੇ ਸ਼ੁਰੂ ਕੀਤਾ ਵਾ।
ਸਿੱਧਾ ਕਰ ਲਓ, ਲਓ।
ਪਰਾਂ ਹੋ, ਪਰਾਂ ਸਰ।
ਚੜੀ ਚੱਲ ਬਸ।
ਦੋ ਦੋ ਵੇ।
ਆ ਮੈਂ ਲਿਆ ਤੇ ਯਾਰ, ਇੱਕ ਸਭ ਤੋਂ ਖਰਾਬ ਹੈਵੀ ਚੈੱਕ ਕਰੋ ਬਾਬਿਓ, ਹੈਵੀ ਚੈੱਕ ਕਰੋ ਬਾਬਿਓ।
Heavy weight.
ਹਾਂ, ਬਾਕਸਰ ਕੋਲ ਆਏ ਆ ਗਰਬਰ ਖਾਨ।
ਉਹ ਮਿਸਾਈਲ ਕਿਹੜਾ ਮਾਰਨ ਡਈ ਕਿਸੇ ਨੂੰ?
ਵਾਹ।
ਪੈਲੀਆਂ 'ਚ ਡਿੱਗ ਜਾਂਦੀ ਆ ਕੇ।
ਆ ਬਈ, ਜੱਟ ਨਾ ਪੰਗਾ ਲਵੇ।
ਕਹਿੰਦੇ ਬੰਦਾ ਵੀ ਸੜ ਗਿਆ ਇੱਕ।
ਆਹੋ, ਦੇਖੀ।
ਡਰੋਨ, ਡਰੋਨ, ਡਰੋਨ ਡਿੱਗਾ, ਡਰੋਨ, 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 ਡਰੋਨ।
ਉਦਾਂ ਦਾ।
ਗ੍ਰਿਲਡ ਤੇ ਹੈ ਹੀ ਨਹੀਂ।
ਗ੍ਰਿਲਡ ਪੈਸੇ।
ਬੜੇ ਦਿਨਾਂ ਬਾਅਦ ਲੈ ਵੀ ਬਰਗਰ ਖਾਣ ਲੱਗਾ ਮੈਂ।
ਮੈਂ ਕਿਹਾ ਜਿਹੜੀ ਉਧਰ ਦੀ ਕਰੀਮ ਜੀ ਉਹ ਵਾਲੀ।
ਹਨਾ? ਅੱਜ ਇਹ ਖਾਂਦਾ ਰਹਿੰਦਾ ਵਾ।
ਐਵੇਂ ਹੀ ਅਸੀਂ ਵੀ ਉਹ।
ਕੀ ਅਸੀਂ ਵੀ? ਤੂੰ ਖਾਂਦਾ ਰਹਿੰਦਾ ਭਾਊ। ਭਾਊ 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 ਭਾਊ। ਚਾ ਲਓ ਜੀ, ਆਪਾਂ ਹੁਣ ਵਲੌਗ the and ਕਰਨ ਲੱਗੇ ਆ। ਤੇ ਜੇ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਬੱਚੇ ਅੱਜ ਫੋਟੋ ਸ਼ੂਟ ਚੱਲ ਰਹੀ ਆ ਉਹ, ਤੇ ਹੁਣ ਇੱਥੇ ਫੋਟੋ ਸ਼ੂਟ ਕਰਕੇ ਫਿਰ ਆਪਾਂ ਸਮਾਪਤੀ ਕਰ ਦੇਣੀ ਹੈ।
ਚਿੱਟੇ ਦੇ
ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ, ਮਹਾਰਾਜ ਕਿਰਪਾ ਕਰੇ। ਤੇ ਹੁਣ ਥੋੜੇ ਚਿਰ 'ਚ ਹੀ ਮੇਰੇ ਖਿਆਲ ਨਾਲ ਦੁਕਾਨਾਂ ਦੁਕਾਨਾਂ ਤੇ ਮੇਰੇ ਖਿਆਲ ਬੰਦ ਹੋਣ ਦਾ ਸੱਦਾ ਤੇ ਹੋ ਹੀ ਗਿਆ ਵਾ। ਤੇ ਹੁਣ ਦੁਕਾਨਾਂ ਦੁਕਾਨਾਂ ਤੇ ਬੰਦ ਹੋਣ ਹੀ ਲੱਗੀਆਂ। ਤੇ ਬਾਕੀ ਇਹ ਆ ਵੀ ਆਪਾਂ ਹੁਣ ਹੋ ਜਾਣਾ ਵਾ, ਬਲੈਕ ਆਊਟ ਹੋ ਜਾਣਾ, black out, black out, black out ਹੋ ਜਾਣਾ। ਇਸ ਕਰਕੇ ਫਿਰ ਆਪਾਂ ਵਲੌਗ the we and ਕਰਨ ਲੱਗੇ। ਓਕੇ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਕਿਰਪਾ ਕਰੇ। ਇਸ ਜਿਹੜੇ ਇੱਕ ਮੁਸ਼ਕਲ ਦੀ ਘੜੀ ਤੋਂ ਮਹਾਰਾਜ ਛੇਤੀ ਸਾਨੂੰ ਕੱਢੇ ਬਾਹਰ ਤੇ ਸੱਚੇ ਪਾਤਸ਼ਾਹ ਰਹਿਮਤਾਂ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਕਰੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।